ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਭਵਿੱਖਬਾਣੀਆਂ ਬਾਰੇ, ਖਾਸ ਕਰਕੇ ਉਹ ਭਵਿੱਖਬਾਣੀ ਜੋ ਹੁਣ ਦੇ ਹਾਲਾਤਾਂ ਨਾਲ ਜੁੜੀ ਹੋਈ ਲੱਗਦੀ ਹੈ। ਦੋਸਤੋ, ਅੱਜ ਕੱਲ ਇੱਕ ਵੱਡੀ ਗੱਲ ਚੱਲ ਰਹੀ ਹੈ ਕਿ india ਨੇ ਇੰਡਸ ਵਾਟਰ ਟ੍ਰੀਟੀ ਖਤਮ ਕਰਨ ਦੀ ਗੱਲ ਕੀਤੀ ਹੈ ਅਤੇ ਪਾਕਿਸਤਾਨੀਆਂ ਨੂੰ ਅੜਤਾਲੀ ਘੰਟਿਆਂ ਦੇ ਅੰਦਰ ਭਾਰਤ ਛੱਡਣ ਲਈ ਕਿਹਾ ਹੈ। ਉਸ ਦੇ ਨਾਲ ਹੀ ਦੋਨੋਂ ਪਾਸਿਆਂ ਤੋਂ ਜੰਗ ਵਾਲਾ ਮਾਹੌਲ ਤਿਆਰ ਹੋ ਰਿਹਾ ਹੈ। ਕਈ ਖਬਰਾਂ ਵੀ ਸੁਣਨ ਨੂੰ ਮਿਲ ਰਹੀਆਂ ਹਨ ਕਿ ਕੋਈ ਵੀ ਵੱਡਾ ਹਮਲਾ ਵੀ ਹੋ ਸਕਦਾ ਹੈ। ਕੀ ਇਹ ਸਭ ਕੁਝ ਉਹੀ ਹੈ ਜੋ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਪਹਿਲਾਂ ਹੀ ਦੱਸ ਦਿੱਤਾ ਸੀ? ਆਓ ਅੱਜ ਅਸੀਂ ਧਿਆਨ ਨਾਲ ਜਾਣੀਏ। ਗੁਰੂ ਗੋਬਿੰਦ ਸਿੰਘ ਜੀ ਨੇ ਲਗਭਗ ਪੰਜ ਸੌ ਤੋਂ ਜ਼ਿਆਦਾ ਭਵਿੱਖਬਾਣੀਆਂ ਕੀਤੀਆਂ। ਸੌ ਸਾਖੀ ਵਿੱਚ ਕਈ ਅਜਿਹੀਆਂ ਗੱਲਾਂ ਲਿਖੀਆਂ ਹੋਈਆਂ ਹਨ ਜੋ ਅੱਜ ਤੱਕ ਸੱਚ ਹੋ ਚੁੱਕੀਆਂ ਹਨ। ਉਹਨਾਂ ਨੇ ਭਾਰਤ ਅਤੇ ਪਾਕਿਸਤਾਨ ਦੀ ਵੰਡ ਅਤੇ ਇੰਦਰਾ ਗਾਂਧੀ ਦੇ ਰਾਜ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਅੰਗਰੇਜ਼ਾਂ ਦੇ ਭਾਰਤ ਉੱਤੇ ਰਾਜ ਬਾਰੇ ਸਾਰੀਆਂ ਘਟਨਾਵਾਂ ਦਾ ਜ਼ਿਕਰ ਪਹਿਲਾਂ ਹੀ ਕਰ ਦਿੱਤਾ ਸੀ। ਉਦਾਹਰਨ ਨਾਲ ਸਮਝੀਏ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਫਿਰ ਅੰਗਰੇਜ਼ ਭਾਰਤ ਦੇ ਉੱਤੇ ਛਾ ਗਏ। ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਭਾਰਤ ਅਤੇ ਪਾਕਿਸਤਾਨ ਵੰਡੇ ਗਏ। ਉੱਨੀ ਸੌ ਇਕਹੱਤਰ ਵਿੱਚ ਬੰਗਲਾਦੇਸ਼ ਵੱਖਰਾ ਹੋ ਗਿਆ। ਇਹ ਸਾਰੀਆਂ ਘਟਨਾਵਾਂ ਸੌ ਸਾਖੀ ਵਿੱਚ ਪਹਿਲਾਂ ਹੀ ਲਿਖੀਆਂ ਹੋਈਆਂ ਸਨ। ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੀ ਲਿਖਿਆ ਸੀ ਕਿ ਇੱਕ ਵੱਡੀ ਜੰਗ ਭਾਰਤ ਅਤੇ ਪਾਕਿਸਤਾਨ ਵਿੱਚ ਹੋਵੇਗੀ, ਜਿਸ ਵਿੱਚ ਪਾਕਿਸਤਾਨ ਦਾ ਨਕਸ਼ਾ ਹੀ ਮਿਟ ਜਾਵੇਗਾ। ਉਸ ਤੋਂ ਬਾਅਦ ਦਿੱਲੀ ਦੇ ਤਖਤ ਉੱਤੇ ਖਾਲਸਾ ਬੈਠੇਗਾ, ਭਾਰਤ ਵਿੱਚ ਖਾਲਸਾ ਰਾਜ ਆਵੇਗਾ, ਇੱਕ ਐਸਾ ਰਾਜ ਜਿੱਥੇ ਨਾ ਕੋਈ ਭੁੱਖਾ ਰਹੇਗਾ ਤੇ ਨਾ ਹੀ ਨੰਗਾ। ਪਰ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੀ ਚੇਤਾਵਨੀ ਦਿੱਤੀ ਸੀ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਵੇਗਾ। ਮਲੇਸ਼ ਖਾਲਸਾ ਦਾ ਮਤਲਬ ਉਹ ਸਿੱਖ ਜੋ ਮਾਇਆ, ਪੈਸੇ ਅਤੇ ਸ਼ਰਾਬ ਵਿੱਚ ਫਸਿਆ ਹੋਵੇ, ਜੋ ਆਪਣੀ ਮੂਲ ਪਹਿਚਾਣ ਨੂੰ ਭੁੱਲ ਗਿਆ ਹੋਵੇ, ਜੋ ਆਪਣੀ ਆਤਮਿਕ ਤਾਕਤ ਨੂੰ ਖੋ ਬੈਠਿਆ ਹੋਵੇ। ਅੱਜ ਅਸੀਂ ਜੇ ਆਲੇ ਦੁਆਲੇ ਦੇਖੀਏ ਤਾਂ ਕਈ ਹੱਦ ਤੱਕ ਇਹ ਗੱਲਾਂ ਸੱਚ ਹੋ ਰਹੀਆਂ ਹਨ। ਅੱਜ ਦਾ ਸਮਾਂ ਮਲੇਸ਼ ਖਾਲਸਾ ਵਾਲਾ ਹੀ ਸਮਾਂ ਲੱਗਦਾ ਹੈ। ਜਰਾ ਧਿਆਨ ਕਰੀਏ, ਇੰਡਸ ਵਾਟਰ ਟ੍ਰੀਟੀ ਖਤਮ ਕਰਨ ਦੀ ਗੱਲ, ਵਾਹਗਾ ਬਾਰਡਰ ਬੰਦ ਹੈ, ਹਾਲ ਹੀ ਵਿੱਚ ਪਾਕਿਸਤਾਨ ਉੱਤੇ ਦੋਸ਼ ਲੱਗਣਾ, ਸਰਹੱਦਾਂ ਦੇ ਉੱਤੇ ਪੂਰਾ ਤਣਾਅ ਬਣਿਆ ਹੋਇਆ ਹੈ। ਇਹ ਸਭ ਕੁਝ ਇੱਕ ਵੱਡੀ ਘਟਨਾ ਵੱਲ ਇਸ਼ਾਰਾ ਕਰ ਰਹੇ ਹਨ। ਜਦੋਂ ਦੋ ਐਟਮੀ ਤਾਕਤਾਂ ਆਹਮਣੇ ਸਾਹਮਣੇ ਆਉਂਦੀਆਂ ਹਨ ਤਾਂ ਨਤੀਜਾ ਸਿਰਫ ਉਹਨਾਂ ਦੇਸ਼ਾਂ ਦੇ ਵਿੱਚ ਹੀ ਨਹੀਂ ਬਲਕਿ ਸਾਰੀ ਦੁਨੀਆ ਦੇ ਵਿੱਚ ਹੀ ਖਤਰਨਾਕ ਹੁੰਦਾ ਹੈ। ਇਸ ਲਈ ਅਸੀਂ ਸਭ ਰੱਬ ਦੇ ਅੱਗੇ ਅਰਦਾਸ ਕਰੀਏ ਕਿ ਹਾਲਾਤ ਖਰਾਬ ਨਾ ਹੋਣ, ਜੰਗ ਨਹੀਂ, ਸਾਂਝ ਅਤੇ ਅਮਨ ਬਣਿਆ ਰਹੇ। ਦੋਸਤੋ, ਜੇ ਤੁਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਦਾ ਪਿਤਾ ਮੰਨਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਣਾ ਕਿ ਤੁਸੀਂ ਕੀ ਸੋਚਦੇ ਹੋ ਅਤੇ ਇਸ ਗੱਲ ਨੂੰ ਸਾਰੇ ਭੈਣਾਂ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।